ਅਮਰੀਕਾ ਤੋਂ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਤਿੰਨ ਭਾਰਤੀ ਮੂਲ ਦੇ ਲੋਕਾਂ ਦੀਆਂ ਲਾਸ਼ਾਂ ਮਿਲੀਆਂ ਨੇ। ਮਹਿਲ ਦੇ ਵਿੱਚੋਂ ਇਹ ਲਾਸ਼ਾਂ ਮਿਲੀਆਂ ਨੇ। ਦੱਸਿਆ ਜਾ ਰਿਹਾ ਕਿ ਲਗਭਗ 42 ਕਰੋੜ ਦਾ ਇਹ ਮਹਿਲ ਹੈ, ਜਿਸ ਦੇ ਇੱਕ ਕਮਰੇ ਦੇ ਵਿੱਚੋਂ ਤਿੰਨਾਂ ਦੀਆਂ ਲਾਸ਼ਾਂ ਮਿਲੀਆਂ ਨੇ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਕਾਫੀ ਸਹਿਮ ਪਾਇਆ ਜਾ ਰਿਹਾ। ਤਾਂ ਅਮਰੀਕਾ ਦੇ ਵਿੱਚ ਭਾਰਤੀ ਮੂਲ ਦੇ ਪਰਿਵਾਰ ਦੀ ਸ਼ੱਕੀ ਮੌਤ ਹੋਈ ਹੈ। ਇੱਕੋ ਪਰਿਵਾਰ ਦੇ ਤਿੰਨ ਜੀਆਂ ਦੀਆਂ ਲਾਸ਼ਾਂ ਮਿਲੀਆਂ ਨੇ। ਪਤੀ, ਪਤਨੀ ਤੇ ਉਹਨਾਂ ਦੀ 18 ਸਾਲ ਦੀ ਧੀ ਦੀ ਮੌਤ ਹੋਈ ਹੈ। ਇਹ ਕਤਲ ਹੈ, ਖੁਦਕੁਸ਼ੀ ਹੈ ਜਾਂ ਮਾਮਲਾ ਕੁਝ ਹੋਰ ਹੈ, ਪੁਲਿਸ ਇਸ ਬਾਰੇ ਜਾਂਚ ਕਰ ਰਹੀ ਹੈ, ਪਰ ਹੁਣ ਤੱਕ ਦੀ ਜਾਂਚ ਦੇ ਵਿੱਚ ਬਹੁਤ ਵੱਡੇ ਖੁਲਾਸੇ ਹੋਏ ਨੇ। ਤਾਂ ਅਮਰੀਕਾ ਦੇ ਮੈਸੇਚੂਸੇਟਸ ਦੇ ਵਿੱਚ ਇਹ ਘਟਨਾ ਵਾਪਰੀ ਹੈ। ਇੱਥੇ ਕਰੋੜਾਂ ਰੁਪਏ ਦੇ ਇੱਕ ਮਹਿਲ ਦੇ ਵਿੱਚੋਂ ਭਾਰਤੀ ਮੂਲ ਦੇ ਜੋੜੇ ਤੇ ਉਹਨਾਂ ਦੀ ਧੀ ਦੀ ਲਾਸ਼ ਮਿਲੀ ਹੈ। ਇਸ ਘਟਨਾ ਦੇ ਨਾਲ ਇਲਾਕੇ ਦੇ ਵਿੱਚ ਸਹਿਮ ਪਾਇਆ ਜਾ ਰਿਹਾ। ਤਾਂ ਭਾਰਤੀ ਮੂਲ ਦਾ ਇਹ ਜੋੜਾ 5 ਮਿਲੀਅਨ ਅਮਰੀਕੀ ਡਾਲਰ ਦੀ ਕੀਮਤ ਵਾਲੀ ਆਪਣੀ ਹਵੇਲੀ ਦੇ ਵਿੱਚ ਆਪਣੀ ਧੀ ਦੇ ਨਾਲ ਰਹਿੰਦਾ ਸੀ। ਹਰ ਕੋਈ ਇਸ ਮਹਿਲ ਦੇ ਵਿੱਚ ਮ੍ਰਿਤਕ ਪਾਇਆ ਗਿਆ ਹੈ। ਤਾਂ ਸਥਾਨਕ ਮੀਡੀਆ ਰਿਪੋਰਟਾਂ ਦੇ ਮੁਤਾਬਕ ਪੁਲਿਸ ਇਸ ਘਟਨਾ ਨੂੰ ਘਰੇਲੂ ਹਿੰਸਾ ਦੇ ਨਾਲ ਜੋੜ ਕੇ ਦੇਖ ਰਹੀ ਹੈ। ਸਥਾਨਕ ਸਰਕਾਰੀ ਵਕੀਲ ਮਾਈਕਲ ਮੋਰੇਸੀ ਨੇ ਦੱਸਿਆ ਕਿ ਇਹ ਘਟਨਾ ਵੀਰਵਾਰ ਸ਼ਾਮ ਨੂੰ ਵਾਪਰੀ ਹੈ। ਤਾਂ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਘਟਨਾ ਵੀਰਵਾਰ ਸ਼ਾਮ ਨੂੰ ਵਾਪਰੀ ਹੈ। ਪੁਲਿਸ ਨੇ ਦੱਸਿਆ ਕਿ 57 ਸਾਲਾ ਰਾਕੇਸ਼ ਕਮਲ, ਉਹਨਾਂ ਦੀ ਪਤਨੀ 54 ਸਾਲਾ ਟੀਨਾ ਅਤੇ ਉਹਨਾਂ ਦੀ ਧੀ 18 ਸਾਲਾਂ ਦੀ ਅਰਿਆਨਾ, ਇਹਨਾਂ ਤਿੰਨਾਂ ਦੀਆਂ ਲਾਸ਼ਾਂ ਮਹਿਲ ਦੇ ਵਿੱਚੋਂ ਮਿਲੀਆਂ ਨੇ। ਪੁਲਿਸ ਹਰੇਕ ਐਂਗਲ ਤੋਂ ਮਾਮਲੇ ਦੀ ਜਾਂਚ ਕਰ ਰਹੀ ਹੈ। ਨਾਲ ਹੀ ਪੁਲਿਸ ਅਧਿਕਾਰੀ ਨੇ ਅੱਗੇ ਕਿਹਾ ਕਿ ਇਹ ਸੰਭਵ ਤੌਰ ਦੇ ਉੱਤੇ ਘਰੇਲੂ ਹਿੰਸਾ ਨਾਲ ਸੰਬੰਧਿਤ ਮਾਮਲਾ ਹੋ ਸਕਦਾ ਹੈ, ਪਰ ਹਰੇਕ ਐਂਗਲ ਤੋਂ ਪੁਲਿਸ ਇਸ ਘਟਨਾਕ੍ਰਮ ਦੀ ਜਾਂਚ ਕਰ ਰਹੀ ਹੈ, ਕਿਉਂਕਿ ਘਰ ਦੇ ਵਿੱਚ ਕਿਸੇ ਤਰ੍ਹਾਂ ਦੀ ਭੰਨਤੋੜ ਦਾ ਕੋਈ ਨਿਸ਼ਾਨ ਹੁਣ ਤੱਕ ਨਹੀਂ ਮਿਲਿਆ। ਜ਼ਿਲ੍ਹਾ ਅਟਾਰਨੀ ਨੇ ਦੱਸਿਆ ਕਿ ਮੌਕੇ ਉੱਤੇ ਰਕੇਸ਼ ਕਮਲ ਦੀ ਲਾਸ਼ ਦੇ ਨੇੜਿਓਂ ਇੱਕ ਬੰਦੂਕ ਵੀ ਮਿਲੀ ਹੈ। ਹਾਲਾਂਕਿ ਪੁਲਿਸ ਨੇ ਇਹ ਵੀ ਸਪਸ਼ਟ ਨਹੀਂ ਕੀਤਾ ਕਿ ਤਿੰਨਾਂ ਦੀ ਮੌਤ ਗੋਲੀ ਲੱਗਣ ਨਾਲ ਹੋਈ ਹੈ ਜਾਂ ਕਾਰਨ ਜਿਹੜਾ ਉਹ ਕੁਝ ਹੋਰ ਹੈ, ਪਰ ਇੰਨਾ ਪੁਲਿਸ ਨੇ ਜ਼ਰੂਰ ਆਖਿਆ ਕਿ ਹਾਲੇ ਪੋਸਟਮਾਰਟਮ ਦੀ ਰਿਪੋਰਟ ਦੀ ਉਡੀਕ ਕੀਤੀ ਜਾ ਰਹੀ ਹੈ। ਜਿਵੇਂ ਹੀ ਪੋਸਟਮਾਰਟਮ ਦੀ ਰਿਪੋਰਟ ਆਏਗੀ, ਉਸ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ ਹੈ। ਤਿੰਨੋਂ ਮੈਂਬਰਾਂ ਦੀ ਮੌਤ ਕਿਹੜੇ ਕਿਹੜੇ ਕਾਰਨਾਂ ਕਰਕੇ ਹੋਈ ਹੈ, ਇਹ ਹਾਲੇ ਵੀ ਭੇਤ ਬਣਿਆ ਹੋਇਆ ਹੈ। ਤਾਂ ਮੌਤ ਦਾ ਕਾਰਨ ਹਾਲੇ ਤੱਕ ਪੁਲਿਸ ਪਤਾ ਨਹੀਂ ਲਾ ਸਕੀ। ਰਿਪੋਰਟ ਦੇ ਮੁਤਾਬਕ ਪਿਛਲੇ 2 ਦਿਨਾਂ ਤੋਂ ਪੀੜਤ ਪਰਿਵਾਰ ਦੇ ਵੱਲੋਂ ਕੋਈ ਖਬਰ ਨਾ ਮਿਲਣ ਤੋਂ ਬਾਅਦ ਉਹਨਾਂ ਦਾ ਕੋਈ ਰਿਸ਼ਤੇਦਾਰ ਉਹਨਾਂ ਦੇ ਘਰ ਗਿਆ ਸੀ, ਤਾਂ ਉਸਨੇ ਹੀ ਅੱਗੇ ਖਬਰ ਦਿੱਤੀ। ਜਦੋਂ ਉਸਨੇ ਲਾਸ਼ਾਂ ਦੇਖੀਆਂ ਤਾਂ ਉਸਨੇ ਬਾਕੀਆਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਇੱਥੇ ਪੁਲਿਸ ਪ੍ਰਸ਼ਾਸਨ ਦੀਆਂ ਟੀਮਾਂ ਪੁੱਜੀਆਂ ਨੇ। ਤਾਂ ਜਾਂਚ ਏਜੰਸੀਆਂ ਦਾ ਦਾਅਵਾ ਹੈ ਕਿ ਜੋੜਾ ਵਿੱਤੀ ਸਮੱਸਿਆਵਾਂ ਦਾ ਸਾਹਮਣਾ ਕਰ ਰਿਹਾ ਸੀ। ਇਸ ਗੱਲ ਦੀ ਪੁਸ਼ਟੀ ਜੋੜੇ ਦੇ ਖਾਤਿਆਂ ਦੇ ਆਨਲਾਈਨ ਰਿਕਾਰਡ ਤੋਂ ਵੀ ਹੁੰਦੀ ਹੈ। ਰਿਪੋਰਟ ਦੇ ਅਨੁਸਾਰ ਟੀਨਾ ਅਤੇ ਉਸ ਦਾ ਪਤੀ ਪਹਿਲਾਂ ਐਡੂਨੋਵਾ ਨਾਮ ਦੀ ਇੱਕ ਕੰਪਨੀ ਚਲਾਉਂਦੇ ਸੀ, ਜੋ ਬਾਅਦ ਦੇ ਵਿੱਚ ਬੰਦ ਹੋ ਗਈ ਸੀ। ਐਜੂਕੇਸ਼ਨ ਸਿਸਟਮ ਕੰਪਨੀ ਸੀ ਇਹ, ਤੇ ਰਾਕੇਸ਼ ਅਤੇ ਟੀਨਾ ਨੇ ਹਾਲ ਹੀ ਵਿੱਚ ਦੀਵਾਲੀਆ ਘੋਸ਼ਿਤ ਕਰਨ ਦੇ ਲਈ ਅਰਜ਼ੀ ਵੀ ਲਾਈ ਸੀ। ਉਹਨਾਂ ਉੱਤੇ 83 ਕਰੋੜ ਰੁਪਏ ਤੱਕ ਦਾ ਕਰਜ਼ਾ ਸੀ, ਤਾਂ ਉਹਨਾਂ ਦਾ ਬੰਗਲਾ ਵੀ ਨਿਲਾਮ ਹੋਣ ਵਾਲਾ ਸੀ। ਰਿਪੋਰਟ ਦੇ ਮੁਤਾਬਕ ਰਕੇਸ਼ ਮੈਸੇਚਿਊਸੈਟਸ ਦੇ ਸਭ ਤੋਂ ਪੌਸ਼ ਇਲਾਕੇ ਦੇ ਵਿੱਚ ਰਹਿੰਦਾ ਸੀ। ਪੁਲਿਸ ਨੂੰ ਰਕੇਸ਼ ਦੀ ਲਾਸ਼ ਦੇ ਨੇੜਿਓਂ ਇੱਕ ਬੰਦੂਕ ਵੀ ਮਿਲੀ ਹੈ। ਤਾਂ ਇਹ ਪਰਿਵਾਰ ਸਾਲ 2022 ਤੋਂ ਆਰਥਿਕ ਸੰਕਟ ਦਾ ਸਾਹਮਣਾ ਕਰ ਰਿਹਾ ਸੀ। ਪਰਿਵਾਰ ਨੇ ਸਤੰਬਰ 2022 ਦੇ ਵਿੱਚ ਦੀਵਾਲੀਆ ਐਲਾਨਣ ਦੇ ਲਈ ਜੋ ਅਰਜ਼ੀ ਲਾਈ ਸੀ, ਉਹ ਅਰਜ਼ੀ ਬਾਅਦ ਦੇ ਵਿੱਚ ਰੱਦ ਕਰ ਦਿੱਤੀ ਗਈ। ਦੱਸਿਆ ਗਿਆ ਕਿ ਦਸਤਾਵੇਜ਼ਾਂ ਦੀ ਘਾਟ ਸੀ, ਜਿਸ ਕਰਕੇ ਅਰਜ਼ੀ ਨੂੰ ਰੱਦ ਕੀਤਾ ਗਿਆ। ਤਾਂ ਪਰਿਵਾਰ ਦੇ ਘਰ ਦੇ ਵਿੱਚ ਇਸ ਮਹਿਲ ਦੇ ਵਿੱਚ ਗੱਲ ਕਰੀਏ ਤਾਂ ਪੂਰੇ ਮਹਿਲ ਦੇ ਵਿੱਚ ਲਗਭਗ 27 ਕਮਰੇ ਦੱਸੇ ਜਾਂਦੇ ਨੇ ਤੇ ਇਹ ਡੋਵਰ ਸ਼ਹਿਰ ਦੀ ਇੱਕ ਨਿੱਜੀ ਸੜਕ ਦੇ ਉੱਤੇ ਬਣਿਆ ਹੋਇਆ ਹੈ। ਟੀਨਾ ਨੇ 2016 ਦੇ ਵਿੱਚ ਆਪਣੀ ਕੰਪਨੀ ਜੋ ਖੋਲ੍ਹੀ ਸੀ, 2021 ਦੇ ਵਿੱਚ ਉਹ ਬੰਦ ਹੋ ਗਈ ਸੀ। ਇਹ ਕੰਪਨੀ ਵਿਦਿਆਰਥੀਆਂ ਦੇ ਗ੍ਰੇਡ ਸੁਧਾਰਨ ਦੇ ਵਿੱਚ ਮਦਦ ਕਰਦੀ ਸੀ। ਤਾਂ ਟੀਨਾ ਦੇ ਪਤੀ ਰਕੇਸ਼ ਇਸ ਕੰਪਨੀ ਦੇ CEO ਸਨ। ਤਾਂ ਉਹਨਾਂ ਦੀ ਧੀ ਅਰਿਆਨਾ ਨੇ ਵੀ ਮਿਲਟਨ ਅਕੈਡਮੀ ਤੋਂ ਪੜ੍ਹਾਈ ਕੀਤੀ ਹੈ। ਤਾਂ ਸਭ ਤੋਂ ਮਹਿੰਗਾ ਸਕੂਲ ਇਹ ਮੰਨਿਆ ਜਾਂਦਾ ਹੈ। ਉਹਨਾਂ ਨੇ ਨਿਊਰੋ ਸਾਇੰਸ ਦੀ ਪੜ੍ਹਾਈ ਕੀਤੀ ਤੇ ਮਿਡਲਬਰੀ ਕਾਲਜ ਵਰਮੌਂਟ ਦੇ ਵਿੱਚ ਦਾਖਲਾ ਵੀ ਲਿਆ। ਤਾਂ ਪੁਲਿਸ ਦਾ ਕਹਿਣਾ ਕਿ ਹਾਲਾਂਕਿ ਜਿਸ ਇਲਾਕੇ ਦੇ ਵਿੱਚ ਇਹ ਰਹਿੰਦੇ ਸੀ, ਇਹ ਖੇਤਰ ਕਾਫੀ ਸੁਰੱਖਿਅਤ ਮੰਨਿਆ ਜਾਂਦਾ ਹੈ, ਇੱਥੇ ਹਿੰਸਾ ਬਹੁਤ ਘੱਟ ਹੁੰਦੀ ਹੈ। ਡੋਵਰ ਦੇ ਵਿੱਚ ਕਤਲ ਦੇ ਨਾਲ ਸੰਬੰਧਿਤ ਆਖਰੀ ਮਾਮਲਾ 2020 ਦੇ ਵਿੱਚ ਸਾਹਮਣੇ ਆਇਆ ਸੀ। ਤਾਂ ਇਸ ਤੋਂ ਬਾਅਦ ਹੁਣ ਇਹ ਘਟਨਾ ਵਾਪਰੀ ਹੈ। ਜਿਹੜਾ ਮਾਮਲਾ 2020 ਦੇ ਵਿੱਚ ਸਾਹਮਣੇ ਆਇਆ ਸੀ, 58 ਸਾਲਾ ਡਾਕਟਰ ਨੇ ਆਪਣੀ ਪਤਨੀ ਕੈਥਲੀਨ ਦਾ ਕਤਲ ਕਰਕੇ ਉਸ ਦੀ ਲਾਸ਼ ਛੱਪੜ ਦੇ ਵਿੱਚ ਸੁੱਟ ਦਿੱਤੀ ਸੀ ਤੇ ਹੁਣ ਇਸ ਤੋਂ ਬਾਅਦ ਇਹ ਵੱਡੀ ਘਟਨਾ ਵਾਪਰੀ ਹੈ। ਭਾਰਤੀ ਮੂਲ ਦੇ ਪਰਿਵਾਰ ਦੇ ਤਿੰਨ ਜੀਆਂ ਦੀਆਂ ਲਾਸ਼ਾਂ ਮਿਲੀਆਂ ਨੇ, ਮਹਿਲ ਦੇ ਵਿੱਚੋਂ ਇਹ ਲਾਸ਼ਾਂ ਮਿਲੀਆਂ ਨੇ। ਪਰਿਵਾਰ ਆਰਥਿਕ ਸੰਕਟ ਦਾ ਸਾਹਮਣਾ ਕਰ ਰਿਹਾ ਸੀ। ਪੁਲਿਸ ਹਰੇਕ ਐਂਗਲ ਤੋਂ ਜਾਂਚ ਕਰ ਰਹੀ ਹੈ ਕਿਉਂਕਿ ਪਰਿਵਾਰ ਕਰਜ਼ੇ ਦੇ ਵਿੱਚ ਡੁੱਬਿਆ ਹੋਇਆ ਸੀ। ਇੱਕ ਤਾਂ ਸਭ ਤੋਂ ਵੱਡਾ ਪੁਲਿਸ ਇਸ ਐਂਗਲ ਨੂੰ ਵੀ ਮੰਨ ਰਹੀ ਹੈ, ਪਰ ਨਾਲ ਹੀ ਇਹ ਵੀ ਹੈ ਕਿ ਇਸ ਲਈ ਉਹ ਖੁਦਕੁਸ਼ੀ ਕਰ ਸਕਦੇ ਨੇ। ਇੱਕ ਬੜਾ ਵੱਡਾ ਸਵਾਲ ਹੈ ਕਿ ਇਸ ਦੇ ਪਿੱਛੇ ਕੋਈ ਸਾਜ਼ਿਸ਼ ਤਾਂ ਨਹੀਂ, ਕਿ ਇਹ ਕਤਲ ਦੀ ਸਾਜ਼ਿਸ਼ ਤਾਂ ਨਹੀਂ। ਹਰੇਕ ਐਂਗਲ ਤੋਂ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ, ਪਰ ਬੰਦੂਕ ਵੀ ਇੱਕ ਮਿਲੀ ਹੈ ਮੌਕੇ ਦੇ ਉੱਤੇ, ਲਾਸ਼ ਦੇ ਬਿਲਕੁਲ ਨਾਲ ਪਈ ਹੋਈ ਸੀ ਇਹ ਬੰਦੂਕ। ਤਾਂ ਪੁਲਿਸ ਹੁਣ ਜਾਂਚ ਦੇ ਵਿੱਚ ਜੁਟੀ ਹੋਈ ਹੈ। ਆਲੇ ਦੁਆਲੇ ਜਿਹੜੇ ਸੀਸੀਟੀਵੀ ਕੈਮਰੇ ਹੈਗੇ ਨੇ ਲੱਗੇ ਹੋਏ, ਉਹਨਾਂ ਦੀ ਫੁਟੇਜ ਵੀ ਜਿਹੜੀ ਹੈ ਪੁਲਿਸ ਦੇ ਵੱਲੋਂ ਖੰਗਾਲੀ ਜਾ ਰਹੀ ਹੈ। ਫਿਲਹਾਲ ਪੁਲਿਸ ਨੇ ਹੁਣ ਤੱਕ ਜਿਹੜੀ ਜਾਂਚ ਕੀਤੀ ਹੈ, ਪੁਲਿਸ ਇਹੀ ਕਹਿ ਰਹੀ ਹੈ ਕਿ ਅਸੀਂ ਪੋਸਟਮਾਰਟਮ ਰਿਪੋਰਟ ਦੀ ਉਡੀਕ ਕਰ ਰਹੇ ਹਾਂ, ਇਸ ਤੋਂ ਬਾਅਦ ਹੀ ਕੁਝ ਪਤਾ ਲੱਗ ਸਕੇਗਾ ਕਿ ਆਖਰ ਮੌਤ ਦਾ ਕਾਰਨ ਕੀ ਰਿਹਾ। ਪਰ ਅਮਰੀਕਾ ਦੇ ਵਿੱਚ ਭਾਰਤੀ ਮੂਲ ਦੇ ਪਰਿਵਾਰ ਦੇ ਤਿੰਨ ਜੀਆਂ ਦੀ ਸ਼ੱਕੀ ਮੌਤ ਹੋਈ ਹੈ, ਜਿਸ ਤੋਂ ਬਾਅਦ ਇਸ ਇਲਾਕੇ ਦੇ ਵਿੱਚ ਖੌਫ ਪਾਇਆ ਜਾ ਰਿਹਾ ਹੈ। ਪੁਲਿਸ ਦਾ ਕਹਿਣਾ ਹੈ ਕਿ ਛੇਤੀ ਹੀ ਇਸ ਮਸਲੇ ਦੇ ਉੱਤੇ ਜੋ ਜਾਂਚ ਅੱਗੇ ਚੱਲ ਰਹੀ ਹੈ ਤਾਂ ਸਿੱਟੇ ਦੇ ਉੱਤੇ ਪੁੱਜਿਆ ਜਾਏਗਾ ਔਰ ਛੇਤੀ ਹੀ ਪਤਾ ਲੱਗ ਸਕੇਗਾ ਕਿ ਆਖਰ ਮੌਤ ਦਾ ਕਾਰਨ ਕੀ ਰਿਹਾ।